ਅੰਜ ਪਿਆਰਿਆਂ ਦੇ ਵੱਲੋਂ ਸੁਖਵੀਰ ਸਿੰਘ ਬਾਦਲ ਨੂੰ ਤਨਖਾਹੀਆ ਖਰਾਰ ਦਿੱਤਾ ਗਿਆ ਤੇ ਇਸ ਫੈਸਲੇ ਨੂੰ ਲੈ ਕੇ ਲਗਾਤਾਰ ਕਮਸਾਣ ਜਾਰੀ ਹੈ ਤੇ ਉਥੇ ਹੀ ਹੁਣ ਦੱਸ ਦਈਏ ਕਿ ਅੱਜ ਜਿਹੜਾ ਕਿ ਸਰਨਾ ਦਾ ਬਿਆਨ ਸਾਹਮਣੇ ਆਇਆ ਰਿਹਾ ਤੇ ਦੂਜੇ ਪਾਸੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਛ ਦੇ ਵੱਲੋਂ ਪੰਜ ਪਿਆਰਿਆਂ ਦੇ ਇਸ ਹੁਕਮ ਨੂੰ ਜਿਹੜਾ ਕਿ ਮੋੜ ਤੋਂ ਨਕਾਰਿਆ ਗਿਆ ਤੇ ਹੁਣ ਉਥੇ ਇਸ ਫੈਸਲੇ ਨੂੰ ਲੈ ਕੇ ਲਗਾਤਾਰ ਹਜੇ ਤੱਕ ਵਿਵਾਦ ਚੱਲ ਰਿਹਾ ਤੇ ਸਰਨਾ ਦੇ ਵੱਲੋਂ ਸੁਖਵੀਰ ਬਾਦਲ ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੱਤਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਪੰਜ ਪਿਆਰਿਆਂ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਆ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਤੱਕ ਸਾਦੇ ਜਾ ਰਹੇ ਨੇ ਤੇ ਇਸ ਫੈਸਲੇ ਨੂੰ ਲੈ ਕੇ ਮੁੱਢ ਤੋਂ ਨਕਾਰਿਆ ਜਾ ਰਿਹਾ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਕੱਲ ਜੋ ਸ਼ਾਮ ਨੂੰ ਅਕਾਲ ਤਖਤ ਦੇ ਚੇਤੇਦਾਰ ਸਾਹਿਬ ਵੱਲੋਂ ਪਟਨਾ ਸਾਹਿਬ ਕਮੇਟੀ ਦੇ ਖਿਲਾਫ ਫੈਸਲੇ ਸੁਣਾਏ ਗਏ ਔਰ ਖਾਸ ਤੌਰ ਤੇ ਦੋ ਇੱਕ ਹੈਡ ਗ੍ਰੰਥੀ ਤੇ ਦੂਸਰੇ ਗ੍ਰੰਥੀ ਦੇ ਖਿਲਾਫ ਜਿਹੜੇ ਫੈਸਲੇ ਸੁਣਾਏ ਗਏ ਉਹ ਬਿਲਕੁਲ ਮर्याਦਾ ਔਰ ਪੰਪਰਾ ਅਨੁਸਾਰ ਹੈ। ਬਾਕੀਆਂ ਨੂੰ 15 ਦਿਨ ਦਾ ਟਾਈਮ ਦਿੱਤਾ ਹੈ। ਮੈਨੂੰ ਮੂਹਿੰਦੇ ਕਿ ਜਿਹੜੇ ਬੰਦੇ ਜਿਹੜੀਆਂ ਤਾਕਤਾਂ ਉਹਨਾਂ ਦੇ ਬੁੱਧੀ ਨੂੰ ਭ੍ਰਸਟ ਕਰਨ ਵਾਲੀਆਂ ਹਨ ਉਹਨਾਂ ਦੇ ਅੱਖੇ ਨਾ ਗਏ ਪੰਥਕ ਕੀਤਾ ਦੇ ਖਾਤਰ ਅਕਾਲ ਤਖਨ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਨਗੇ। ਜਿਹੜਾ ਵੀ ਅਕਾਲ ਤਖਤ ਦੇ ਖਿਲਾਫ ਗਿਆ ਅਕਾਲ ਤਖਤ ਦੇ ਹੁਕਮ ਦੇ ਵਿਰੋਧਣਾ ਕੀਤੀ ਹੈ ਉਹ ਨਿਫਤੋ ਨਬੂਦ ਆਇਆ ਹੈ। ਔਰ ਫੈਸਲਾ ਉਹਨਾਂ ਨੇ ਬਿਲਕੁਲ ਸਹੀ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਫੈਸਲਾ ਜਿਹੜਾ ਹੈ ਇਹ ਪੰਥ ਦੇ ਇਤਿਹਾਸ ਦੇ ਵਿੱਚ ਬਹੁਤ ਅੱਛੀ ਜਗ੍ਹਾ ਲਿਖਿਆ ਜਾਏਗਾ। ਮੈਂ ਕੱਲ ਇਹ ਗੱਲ ਕਹੀ ਸੀ ਕਿ 2000 ਤਿੰਨ ਦੇ ਵਿੱਚ ਇੱਕ ਫੈਸਲਾ ਕਾਲ ਤਖਤ ਤੋਂ ਆਇਆ ਹੈ ਜਿਹਦੇ ਵਿੱਚ ਸਾਰੇ ਜਥੇਦਾਰ ਸਭਾਾਂ ਪੰਜਾਂ ਤਖਤਾਂ ਦੇ ਸ਼ਾਮਲ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਅਕਾਲ ਤਖਤ ਸੁਪਰੀਮ ਹੈਗਾ ਪੰਥਕ ਵੱਡੇ ਮਸਲਿਆਂ ਦੇ ਉੱਤੇ ਸਿਰਫ ਅਕਾਲ ਤਖਤ ਹੀ ਫੈਸਲੇ ਲੈ ਦੇਣਗੇ ਲੋਕਲ ਮਸਲਿਆਂ ਵਾਸਤੇ ਜਿਹੜੇ ਤਖਤ ਸਭਾਾਂ ਨੇ ਉਹ ਆਪਣੀ ਵਰਤੋਂ ਕਰ ਸਕਦੇ ਹਨ ਉਸਾਬ ਫੈਸਲਾ ਕਰ ਸਕਦੇ ਹਨ ਪਰ ਕਈ ਤਾਕਤਾਂ ਜਿਹੜੀਆਂ ਪੰਥ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ ਹਨ ਪੰਥ ਨੂੰ ਕਮਜ਼ੋਰ ਕਰਨੀਆਂ ਹਨ ਔਰ ਰਾਸ਼ੀ ਕਾਕਰਨਾਂ ਮਿਲ ਕੇ ਜੋ ਨੁਕਸਾਨ ਸ਼ੋਅਣੀ ਅਕਾਲੀ ਦਲ ਨੂੰ ਔਰ ਸ਼ੋਅਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੂੰ ਪਹੁੰਚਾਣਾ ਚਾਹੁੰਦੀਆਂ ਹਨ ਮੈਂ ਉਹਨਾਂ ਨੂੰ ਇਹ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਇਹਨਾਂ ਫੈਸਲਿਆਂ ਤੋਂ ਪੂਰੀ ਤਰ੍ਹਾਂ ਫੇਰ ਹੋ ਗਏ ਨਾ ਕੋਈ ਜਮਿਆ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਲਾ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਾ ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਪੰਥ ਨੂੰ ਔਰ ਕਾਲੀ ਦਲ ਨੂੰ ਨੀਵਾ ਦਿਖਾਉਣ ਦੀਆਂ ਗੱਲਾਂ ਹਨ ਔਰ ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ ਵਾਂ ਮੈਂ ਬਹੁਤ ਵਿਸ਼ਵਾਸਪਾਤਰ ਸਨ ਗਿਆਨੀ ਰਪੀ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਦੇ ਵਿਸ਼ਵਾਸਪਾਤਰ ਸਨ ਬੜੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਇੱਦੇ ਪਿੱਛੇ ਕੌਣ ਤਾਕਤਾਂ ਹਨ ਮੈਂ ਉਹਨਾਂ ਨੂੰ ਦੱਸਤਾ ਵੀ ਉਹ ਧਾਰਮਿਕ ਤਾਕਰਾ ਹਨ ਜਿਨ੍ਹਾਂ ਨੇ ਪਟਨਾ ਸਾਹਿਬ ਦੇ ਗਿਆਨੀ ਬਲਦੇਵ ਸਿੰਘ ਨੂੰ ਆਪਣੇ ਧਾਰਮਿਕ ਸਮਾਗਮਾਂ 'ਚ ਬੁਲਾਇਆ ਔਰ ਆਪਣੀ ਕਮੇਟੀ ਦੀ ਮੀਟਿੰਗਾਂ 'ਚ ਬੁਲਾਇਆ ਉਹ ਕਹਿਣ ਲਗਾ ਨਹੀਂ ਇਸ ਫੈਸਲੇ ਨੂੰ ਇਹਨਾਂ ਜਿਹੜੇ ਪਟਨਾ ਸਾਹਿਬ ਤੋਂ ਆ ਰਹੇ ਹਨ ਇਹਦੇ ਵਿੱਚ ਗਿਆਨੀ ਰਪੀਤ ਸਿੰਘ ਦਾ ਬਹੁਤ ਵੱਡਾ ਹੱਥ ਹੈਗਾ ਔਰ ਇੱਕ ਹੱਥ ਮਾਤਾ ਕੋ ਬਹੁਤਾ ਜਨਦਾਨੀ ਅਵਤਾਰ ਸਿੰਘ ਸ਼ਾਸਤਰੀ ਦਾ ਹੈ ਔਰ ਮੈਂ ਸਮਝਦਾ ਵਾਂ ਕਿ ਅਵਤਾਰ ਸਿੰਘ ਸ਼ਾਸਤਰੀ ਆਰਐਸ ਦਾ ਬੰਦਾ ਹੈ ਔਰ ਮੈਂ ਬੀਜੇਪੀ ਔਰ ਆਰਐਸ ਨੂੰ ਇਹ ਬੇਨਤੀ ਕਰਨੀ ਚਾਹਦਾ ਵਾਂ ਜਾਂ ਕਹਿ ਦੇਣਾ ਚਾਹਦਾ ਵਾਂ ਇਨਾ ਕਾਰਨਾ ਕਰਕੇ ਤੁਸੀਂ ਪੰਜਾਬ ਵਿੱਚ ਕਦੀ ਕਾਮਯਾਬ ਨਹੀਂ ਹੋਵੋਗੇ ਇਹ ਅਗਰ ਤੁਸੀਂ ਕਰ ਰਹੇ ਹੋ ਤੇ ਸਿੱਖਾਂ ਦੇ ਵਿੱਚ ਤੁਹਾਡੀ ਦੂਰੀ ਵੱਧ ਜਾਈਗੀ ਨੇੜਪਣ ਨਹੀਂ ਆਣਾ ਭਾਵੇਂ ਜਦ ਵੀ ਅਗਰ ਕੋਈ ਸੁਨੇਹੇ ਹੁੰਤੇ ਦੀ ਗੱਲ ਚਲੀ ਤਾਂ ਸਭ ਤੋਂ ਪਹਿਲੇ ਸਿੱਖ ਮੰਗਾ ਮੰਨੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਇਹਤਾ ਹੋਏਗਾ ਕਿ ਅਕਾਲੀ ਦਲ ਨੂੰ ਪੰਥ ਨੂੰ ਸ਼ੋਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਔਰ ਸਭ ਤੋਂ ਵੱਡੀ ਗੱਲ ਤਖਤਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੋ ਆਪਣੇ ਜਿਹੜੀ ਤੁਹਾਡੀ ਪਾਸੇ ਉਹਨੂੰ ਪੂਰੀ ਦਰਸ਼ਨ ਢਾਂ ਦੇਗਾ ਤਾਂ ਤੁਹਾਡੀ ਕੋਈ ਗੱਲ ਪੰਜਾਬ ਬਣ ਜਾਵੇ ਬਣ ਜਾਵੇ ਵਰਨਾ ਕੋਈ ਬਣਦੀ ਗੱਲ ਨਹੀਂ ਉੱਥੇ ਮੈਂ ਧਾਰਮਿਕ ਸੇਕਸ਼ਿਕਾਤਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਪਹਿਲੇ ਸ਼ੌਣੀ ਕਮੇਟੀ ਦੇ ਪ੍ਰਧਾਨ ਰਹ ਚੁੱਕੇ ਨੇ ਜਿਹੜੇ ਜਥੇਦਾਰ ਰਹ ਚੁੱਕੇ ਨੇ ਉਹਨਾਂ ਨੂੰ ਸਾਹਮਣੇ ਆਣਾ ਚਾਹੀਦਾ ਹੈ ਔਰ ਕਹਿਣਾ ਚਾਹੀਦਾ ਹੈ ਅਕਾਲ ਤਖਤ ਦੇ ਫੈਸਲੇ ਦੇ ਮੁਕਾਬਲੇ ਕਿਸੇ ਹੋਰ ਦਾ ਫੈਸਲਾ ਬਿਲਕੁਲ ਪੰਥ ਮਨਜ਼ੂਰ ਨਹੀਂ ਕਰੇਗਾ ਇਹ ਕਾਲੇ ਘਰ ਬੈਠ ਕੇ ਨਾ ਕਰਨ ਭਾਵੇਂ ਉਹਦੇ ਜਿਹੜੇ ਮਰਜ਼ੀ ਜਥੇਦਾਰ ਹੋਣ ਜਿਹੜੇ ਮਰਜ਼ੀ ਪ੍ਰਧਾਨ ਰਹਿਵਣ ਉਹਨਾਂ ਨੂੰ ਮर्यादा ਤੇ ਪਰੰਪਰਾ ਦਾ ਪੂਰੀ ਤਰ੍ਹਾਂ ਪਤਾ ਹੈ ਉਹ ਮर्यादा और ਪਰੰਪਰਾ ਪਾਰਟੀਆਂ ਸੁਣ ਹਲੇਕ ਪਾਸੇ ਛੱਡੋ ਉਹਨਾਂ ਮर्यादा ਤੇ ਪਰੰਪਰਾਵਾਂ ਨੂੰ ਸਿੱਖ ਕੌਮ ਦੇ ਸਾਹਮਣੇ ਲਿਆਣ ਤੇ ਪਤਾ ਲੱਗੇ ਵੀ ਇਸ ਮਸਲੇ ਵਿੱਚ ਸਿੱਖ ਕੌਮ ਕੱਟੀ ਹੈ